ਬੀਤੇ ਕੱਲ੍ਹ ਲੁਧਿਆਣਾ ਦੇ ਵਿਆਹ ਸਮਾਗਮ ਦੌਰਾਨ ਜਿਸ ਤਰ੍ਹਾਂ ਦੇ ਨਾਲ ਦੋ ਗੁੱਟਾਂ ਦੇ ਵਿਚਾਲ ਤਾਬੜਤੋੜ ਗੋਲੀਆਂ ਚੱਲੀਆਂ ਸੀ ਤਾਂ ਦੋ ਲੋਕਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚੋਂ ਇੱਕ ਜਲੰਧਰ ਅਤੇ ਇੱਕ ਲੁਧਿਆਣੇ ਦਾ ਨੌਜਵਾਨ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੇ, ਜਿਹੜਾ ਲੁਧਿਆਣੇ ਦਾ ਨੌਜਵਾਨ ਸੀਗਾ ਤਾਂ ਉਸ ਜਿਹੜੀ ਕਿ ਡੈੱਡ ਬੋਡੀ ਹੈ ਹੁਣ ਪੋਸਟਮਾਰਟਮ ਤੋਂ ਬਾਅਦ ਉਸਦੇ ਘਰ ਹੈ ਜਿਹੜੀ ਉਹ ਪਹੁੰਚ ਚੁੱਕੀ ਹੋਈ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਬੇਹੱਦ ਦੁਖੀ ਘੜੀ ਹੈ ਪਰਿਵਾਰ ਦੇ ਲਈ, ਕਿਉਂਕਿ ਪਰਿਵਾਰ ਦੇ ਵਿੱਚੋਂ ਇਕੱਲਾ ਸ਼ਖਸ ਸੀਗਾ ਕਮਾਉਣ ਵਾਲਾ, ਜਿਸ ਦੇ ਉੱਤੇ ਜੁਆਇੰਟ ਫੈਮਿਲੀ ਦਾ ਜਿਹੜਾ ਕਿ ਪੂਰਾ ਘਰ ਨੂੰ ਚਲਾਉਣ ਦਾ ਜਿਹੜਾ ਕਿ ਬੋਝ ਸੀਗਾ ਉਸਦੇ ਕੰਧਿਆਂ ਉੱਤੇ, ਤਾਂ ਅੱਜ ਉਸਦੀ ਹੀ ਬੋਡੀ ਨੂੰ ਕੰਧਾ ਦੇਣ ਦੀ ਜਿਹੜੀ ਲੋੜ ਆ ਉਹ ਪਰਿਵਾਰ ਨੂੰ ਪੈ ਗਈ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਮਾਂ ਦੇ ਜਿਹੜੇ ਅੱਥਰੂ ਨੇ ਉਹ ਦੇਖੇ ਨਹੀਂ ਜਾ ਰਹੇ, ਕਿਉਂਕਿ ਮਾਂ ਦਾ ਇੱਕੋ ਇੱਕ ਪੁੱਤ ਸੀਗਾ, ਘਰ ਦਾ ਚਿਰਾਗ ਸੀਗਾ, ਤਾਂ ਘਰ ਦਾ ਚਿਰਾਗ ਹੁਣ ਬੁਝਦਾ ਹੋਇਆ ਨਜ਼ਰ ਆ ਰਿਹਾ। ਤਾਂ ਦੋ ਬੇਟੇ ਨੇ ਇਸ ਨੌਜਵਾਨ ਦੇ, ਦੋ ਬੱਚੇ ਨੇ ਛੋਟੇ ਛੋਟੇ, ਔਰ ਇੱਕ ਮਾਂ ਵਾ ਘਰ ਦੇ ਵਿੱਚ, ਇੱਕ ਚਾਚੀ ਹੈ। ਭੈਣ ਦਾ ਜਿਹੜਾ ਵਿਆਹ ਉਹ ਕਰ ਦਿੱਤਾ ਗਿਆ ਇਸ ਨੌਜਵਾਨ ਦੇ ਵੱਲੋਂ, ਪਰ ਪੂਰੇ ਘਰ ਦੀ ਜਿਹੜੀ ਕਿ ਜ਼ਿੰਮੇਵਾਰੀ ਸੀਗੀ ਉਹ ਇਸੇ ਸ਼ਖਸ ਦੇ ਮੋਢਿਆਂ ਉੱਤੇ ਸੀਗੀ। ਤਾਂ ਆਂਢ ਗੁਆਂਢ ਦੇ ਵਿੱਚ ਲੋਕਾਂ ਨਾਲ ਵੀ ਜਦੋਂ ਗੱਲਬਾਤ ਕੀਤੀ ਹੈ ਤਾਂ ਰਿਸ਼ਤੇਦਾਰਾਂ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਨਿੱਘੇ ਸੁਭਾਅ ਦਾ ਸ਼ਖਸ ਸੀਗਾ ਇਹ। ਔਰ ਦੋਨਾਂ ਗੁੱਟਾਂ ਵਿਚਾਲੇ ਜਿਸ ਤਰ੍ਹਾਂ ਦੇ ਨਾਲ ਫਾਇਰਿੰਗ ਹੋਈ ਸੀ, ਉਹਨਾਂ ਦਾ ਕੋਈ ਵੀ ਲੈਣ ਦੇਣ ਇਸ ਨੌਜਵਾਨ ਨਾਲ ਨਹੀਂ ਹੈਗਾ।
ਦੌਰਾਨ
ਤਾਂ ਉਸਦਾ ਬੇਟਾ ਤੁਸੀਂ ਦੇਖ ਸਕਦੇ ਹੋ ਗੋਦੀ ਦੇ ਵਿੱਚ ਚੁੱਕਿਆ ਹੋਇਆ, ਤਾਂ ਉਸਦਾ ਬੇਟਾ ਇਹ ਨਹੀਂ ਪਤਾ ਕਿ ਉਸਦਾ ਜਿਹੜਾ ਕਿ ਪਿਓ ਹੈ ਉਸਦੇ ਸਿਰ ਤੋਂ ਉਸਦੇ ਪਿਓ ਦਾ ਜਿਹੜਾ ਕਿ ਸਾਇਆ ਉਹ ਉੱਠ ਚੁੱਕਿਆ ਹੋਇਆ। ਤਾਂ ਬੱਚੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਨੇ, ਤਾਂ ਪਰਿਵਾਰ ਦੇ ਅੱਥਰੂ ਆ ਜਿਹੜੇ ਕਿ ਉਹ ਨਹੀਂ ਰੁਕ ਰਹੇ। ਤਾਂ ਬੇਹੱਦ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸਾਕ ਸੰਬੰਧੀ ਰਿਸ਼ਤੇਦਾਰ ਨੇ ਇੱਥੇ ਪਹੁੰਚੇ ਹੋਏ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ, ਤਾਂ ਹਰ ਇੱਕ ਦੀ ਜਿਹੜੀ ਅੱਖ ਹੈ ਉਹ ਨਮ ਨਜ਼ਰ ਆ ਰਹੀ ਹੈ। ਤਾਂ ਇਸੇ ਹੀ ਗਲੀ ਦੇ ਵਿੱਚ ਦੋ ਦਿਨ ਪਹਿਲਾਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀਗੀਆਂ। ਨਾਲ ਦਾ ਘਰ ਹੈ ਗੁਆਂਢ ਦੇ ਵਿੱਚ ਹੀ ਜਿੱਥੋਂ ਬਰਾਤ ਤੁਰੀ ਸੀ, ਤਾਂ ਇਹ ਨਹੀਂ ਸੀ ਪਤਾ ਜਿਹੜੀ ਬਰਾਤ ਤੁਰਨੀ ਹੈ ਤਾਂ ਉਸ ਤੋਂ ਬਾਅਦ ਇਹ ਖੁਸ਼ੀਆਂ ਜਿਹੜੀਆਂ ਨੇ ਮਾਤਮ 'ਚ ਬਦਲ ਜਾਣੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨ ਦੇ ਦੋ ਬੇਟੇ ਨੇ ਜਿਨ੍ਹਾਂ ਨੂੰ ਉਸਦੇ ਪਿਤਾ ਦੀ ਜਿਹੜੀ ਕਿ ਅੰਤਿਮ ਦਰਸ਼ਨ ਨੇ ਉਹ ਕਰਵਾਏ ਜਾ ਰਹੇ ਨੇ, ਪਰ ਬੱਚੇ ਇੰਨੇ ਛੋਟੇ ਨੇ, ਇਹਨੂੰ ਕੁਛ ਨਹੀਂ ਪਤਾ ਹਜੇ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਚੱਲ ਕੀ ਰਿਹਾ, ਹੋ ਕੀ ਰਿਹਾ। ਉਹਨਾਂ ਦੇ ਪਿਤਾ ਜੀ ਜਿਹੜੇ ਹੈਗੇ ਨੇ ਇਸ ਦੁਨੀਆ ਵਿੱਚ ਰਹੇ ਨੇ ਜਾਂ ਫਿਰ ਨਹੀਂ ਰਹੇ, ਕਿਉਂਕਿ ਮਾਸੂਮ ਬੱਚੇ ਨੇ, ਛੋਟੀ ਉਮਰ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪਰਿਵਾਰ ਦਾ ਦੁੱਖ ਹੈ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਨੌਜਵਾਨ ਪੁੱਤ ਹੈ ਪਰਿਵਾਰ ਦਾ, ਉਹਨਾਂ ਦੀ ਅੱਖਾਂ ਤੋਂ ਓਹਲੇ ਹੋ ਗਿਆ ਹੈ ਔਰ ਇਹ ਉਸਦਾ ਬੇਟਾ ਵਾ, ਤੁਸੀਂ ਦੇਖ ਸਕਦੇ ਹੋ ਬਿਲਕੁਲ ਛੋਟੀ ਉਮਰ ਹੈ ਬੱਚੇ ਦੀ। ਤਾਂ ਇਹ ਤੁਸੀਂ ਦੇਖ ਸਕਦੇ ਹੋ ਉਸਦੇ ਬੇਟੇ ਦੀਆਂ ਇਹ ਤਸਵੀਰਾਂ ਨੇ। ਬੇਟੇ ਦੀ ਇਹ ਵੀ ਜਿਹੜੇ ਅੱਖਾਂ ਦੇ ਵਿੱਚ ਅੱਥਰੂ ਨੇ ਨਹੀਂ ਰੁਕ ਰਹੇ, ਹਾਲਾਂਕਿ ਉਮਰ ਬਹੁਤ ਛੋਟੀ ਹੈ, ਬੱਚੇ ਨੂੰ ਨਹੀਂ ਪਤਾ ਕਿ ਉਸਦਾ ਪਿਓ ਇਸ ਦੁਨੀਆ ਦੇ ਵਿੱਚ ਰਿਹਾ ਜਾਂ ਫਿਰ ਨਹੀਂ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਉਸ ਮਾਂ ਦਾ ਦੁੱਖ ਹੈ ਜਿਹੜਾ ਕਿ ਉਹ ਨਹੀਂ ਦੇਖਿਆ ਜਾ ਰਿਹਾ, ਉਸਦੀ ਪਤਨੀ ਹੈ ਜਿਹੜੀ ਕਿ ਉਸਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਬੇਹੱਦ ਗਮਗੀਨ ਮਾਹੌਲ ਹੈ ਇਸ ਵੇਲੇ।
ਤਾਂ ਹਰ ਇੱਕ ਦੀ ਅੱਖ ਹੈ ਜਿਹੜੀ ਉਹ ਨਮ ਨਜ਼ਰ ਆ ਰਹੀ ਹੈ। ਤਾਂ ਸਾਕ ਸੰਬੰਧੀ ਰਿਸ਼ਤੇਦਾਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਤਾਂ ਪਹੁੰਚੇ ਹੋਏ ਨੇ, ਪਰ ਜੋ ਦੁੱਖ ਜਾਂ ਫਿਰ ਜੋ ਘਾਟਾ ਪਰਿਵਾਰ ਨੂੰ ਪਿਆ, ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਪਰਿਵਾਰ ਨੇ ਕਦੀ ਨਹੀਂ ਸੋਚਿਆ ਸੀ ਕਿ ਇਹ ਜਿਹੜਾ ਵਿਆਹ ਸਮਾਗਮ ਹੈ, ਗੁਆਂਢ ਦੇ ਵਿੱਚ ਵਿਆਹ ਰੱਖਿਆ ਗਿਆ ਹੈ, ਇਹ ਵਿਆਹ ਜਿਹੜਾ ਕਿ ਉਹਨਾਂ ਦੇ ਵੀ ਮਾਤਮ ਦੇ ਵਿੱਚ ਤਬਦੀਲ ਹੈ ਉਹ ਹੋ ਜਾਵੇਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਤਿਮ ਦਰਸ਼ਨ ਕਰਵਾਏ ਜਾ ਰਹੇ ਨੇ, ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ। ਤਾਂ ਕੁਝ ਹੀ ਦੇਰ ਦੇ ਵਿੱਚ ਪਰਿਵਾਰ ਦੇ ਵੱਲੋਂ ਅੰਤਿਮ ਸੰਸਕਾਰ ਉਸ ਨੌਜਵਾਨ ਦਾ ਕੀਤਾ ਜਾਣਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਰਿਸ਼ਤੇਦਾਰ ਇੱਥੇ ਪਹੁੰਚੇ ਹੋਏ ਨੇ, ਸੋ ਗੱਲਬਾਤ ਵੀ ਕਰਾਂਗੇ। ਮਾਤਾ ਜੀ, ਤੁਹਾਡੇ ਰਿਸ਼ਤੇਦਾਰ ਸੀਗੇ?
ਨਹੀਂ ਜੀ, ਸਾਡੇ ਮਹੱਲੇਦਾਰੀ ਹੈ।
ਮਹੱਲੇਦਾਰੀ ਸੀਗੇ।
ਹਾਂਜੀ, ਬਿਲਕੁਲ ਮਹੱਲੇ।
ਕਦੀ ਸੋਚਿਆ ਸੀ ਕਿ ਅਚਾਨਕ ਇਸ ਨੌਜਵਾਨ ਦੀ ਏਦਾਂ ਮੌਤ ਹੋ ਜਾਊਗੀ?
ਮੇਰੇ ਮੇਰੇ ਬੇਟੇ ਉਹਨਾਂ ਨਾਲ ਖੇਡਦੇ ਸੀ ਸਾਰਾ।
ਹੂੰ।
ਬਿਲਕੁਲ ਇੰਨੀ ਅਨਹੋਣੀ ਹੋਈ ਹੈ, ਦੱਸ ਨਹੀਂ ਸਕਦੇ
ਤੁਸੀਂ ਵੀ ਸੀਗੇ ਵਿਆਹ 'ਚ ਸ਼ਾਮਲ?
ਨਹੀਂ, ਅਸੀਂ ਨਹੀਂ ਸੀ। ਸਾਡੇ ਵੀ ਡੈਥ ਹੋ ਗਈ ਸੀ ਮੇਰੀ ਭਤੀਜੀ ਦੀ, ਤੀਹ ਸਾਲਾਂ ਦੀ ਸੀ ਅਸੀਂ ਨਹੀਂ।
ਤਾਂ ਮੁਹੱਲੇ ਦੇ ਵਿੱਚ ਕਦੋਂ ਪਤਾ ਲੱਗਿਆ ਇਸ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਗੋਲੀ ਲੱਗ?
ਮੈਨੂੰ ਸੁਬਾਹ ਸਾਡੇ ਪੜੋਸੀਆਂ ਦਾ ਫੋਨ ਆਇਆ, ਕਹਿੰਦੇ ਤੁਹਾਨੂੰ ਪਤਾ ਹੈ ਕੁਛ? ਮੈਂ ਕਿਹਾ ਨਹੀਂ। ਕਹਿੰਦੇ ਇੱਦਾਂ ਤਾਂ ਇੱਦਾਂ ਤਾਂ ਗੱਲ ਹੋ ਗਈ। ਅਸੀਂ ਉਸੇ ਟਾਈਮ ਘਰ ਆਏ, ਘਰ ਦੱਸ ਨਹੀਂ ਸਕਦੇ ਕਿ ਕੀ ਮਾਹੌਲ ਸੀ।
ਪੂਰੇ ਪਰਿਵਾਰ ਦਾ ਬੋਝ ਇਸੇ ਕੰਧਿਆਂ ਤੇ ਸੀਗਾ ਜਿਸ ਨੂੰ ਅੱਜ ਕੰਧਾ ਦੇਣਾ ਪੈ ਰਿਹਾ ਹੈ।
ਇਸੇ ਕੰਧੇ ਤੇ ਸੀ, ਬਿਲਕੁਲ ਬਿਲਕੁਲ। ਤਿੰਨ ਸਾਲ ਪਹਿਲਾਂ ਇਹਨਾਂ ਦੇ ਚਾਚਾ ਦੀ ਡੈਥ ਹੋ ਗਈ, ਦੋ ਸਾਲ ਪਹਿਲਾਂ, ਡੇਢ ਇੱਕ ਡੇਢ ਸਾਲ ਪਹਿਲਾਂ ਫਾਦਰ ਦੀ। ਹੁਣੇ ਘਰ 'ਚ ਕੋਈ
ਹੂੰ। ਕੱਲਾ ਕੱਲਾ ਮੁੰਡਾ ਸੀ ਪਰਿਵਾਰ ਦਾ।
ਇਕੱਲਾ ਮੁੰਡਾ ਸੀ।
ਕਿੰਨੇ ਬੱਚੇ? ਦੋ ਬੱਚੇ ਨੇ,
ਦੋ ਬੇਟੇ ਆ, ਇੱਕ ਸਵਾ ਸਾਲ ਸਵਾ ਸਾਲ ਦਾ, ਇੱਕ ਤਿੰਨ ਸਾਲਾਂ ਦਾ।
ਸਵਾ ਸਾਲ ਦੇ, ਤਿੰਨ ਸਾਲਾਂ ਦਾ। ਬਿਲਕੁਲ, ਦੋ ਛੋਟੇ ਛੋਟੇ ਬੱਚੇ ਨੇ। ਕਹਿ ਰਹੇ ਨੇ ਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਲਾਕੇ ਦੇ ਵਿੱਚ ਮਾਤਮ ਹੈ ਉਹ ਪਸਰਿਆ ਹੋਇਆ ਹੈ। ਤਾਂ ਬੇਹੱਦ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਰਿਵਾਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਹੈ ਉਹ ਨਹੀਂ ਰੁਕ ਰਹੇ। ਤਾਂ ਦੋ ਛੋਟੇ ਛੋਟੇ ਬੱਚੇ ਨੇ, ਇੱਕ ਤਿੰਨ ਸਾਲ ਦਾ ਹੈ, ਇੱਕ ਸਵਾ ਸਾਲ ਦਾ ਹੈ। ਔਰ ਤਿੰਨ ਸਾਲ ਪਹਿਲਾਂ ਕਿਹਾ ਜਾ ਰਿਹਾ ਇਸ ਦੇ ਚਾਚੇ ਦੀ ਡੈਥ ਹੋ ਜਾਂਦੀ ਹੈ ਨੌਜਵਾਨ ਦੇ, ਔਰ ਇੱਕ ਸਾਲ, ਡੇਢ, ਸਵਾ ਸਾਲ, ਡੇਢ ਸਾਲ ਪਹਿਲਾਂ ਇਸ ਦੇ ਪਿਤਾ ਜੀ ਦੀ ਡੈਥ ਹੋ ਜਾਂਦੀ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਹੁਣ ਸਾਰੇ ਪਰਿਵਾਰ ਦਾ ਜਿਹੜਾ ਕਿ ਜ਼ਿੰਮੇਵਾਰੀ ਸੀਗੀ ਉਹ ਇਸੇ ਹੀ ਨੌਜਵਾਨ ਤੇ ਸੀਗੀ। ਪੂਰੇ ਪਰਿਵਾਰ ਨੂੰ, ਜੁਆਇੰਟ ਫੈਮਿਲੀ ਨੂੰ ਇਹ ਸ਼ਖਸ ਹੈ ਉਹ ਚਲਾ ਰਿਹਾ ਸੀਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਖਾਂ ਦੇ ਵਿੱਚ ਅੱਥਰੂ ਹੈ ਉਹ ਨਹੀਂ ਰੁਕ ਰਹੇ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਬੇਹੱਦ ਦੁੱਖ ਦੀ ਘੜੀ ਹੈ ਉਸ ਮਾਂ ਦੇ ਲਈ, ਜਿਸ ਮਾਂ ਨੇ ਇੰਨੇ ਲਾਡਾਂ ਚਾਵਾਂ ਨਾਲ ਆਪਣੇ ਪੁੱਤ ਨੂੰ ਪਾਲ ਪੋਸ ਕੇ ਜਵਾਨ ਕੀਤਾ ਸੀ। ਤਾਂ ਕਦੀ ਸੋਚਿਆ ਨਹੀਂ ਸੀ ਭਰੀ ਜਵਾਨੀ ਦੇ ਵਿੱਚ ਉਸਦਾ ਪੁੱਤ ਉਸ ਨੂੰ ਅਲਵਿਦਾ ਕਹਿ ਕੇ ਚਲਾ ਜਾਵੇਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦਾ ਜਿਹੜਾ ਦੁੱਖ ਹੈ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਤਾਂ ਹਰ ਇੱਕ ਦੀ ਅੱਖ ਹੈ ਜਿਹੜੀ ਉਹ ਇੱਥੇ ਨਮ ਨਜ਼ਰ ਆ ਰਹੀ ਹੈ, ਚਾਹੇ ਕੋਈ ਰਿਸ਼ਤੇਦਾਰ ਹੈ ਜਾਂ ਫਿਰ ਆਂਢ ਗੁਆਂਢ ਦੇ ਵਿੱਚ ਨੇ। ਤਾਂ ਜਿੰਨੇ ਵੀ ਲੋਕ ਇੱਥੇ ਪਹੁੰਚੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ, ਤਾਂ ਹਰ ਇੱਕ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਉਸ ਮਾਂ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਤਾਂ ਉਸ ਮਾਂ ਨੂੰ ਗਲ ਲਗਾ ਕੇ ਰੋਇਆ ਜਾ ਰਿਹਾ। ਦੇਖ ਸਕਦੇ ਹੋ ਹੁਣ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਅੰਤਿਮ ਸੰਸਕਾਰ ਦੇ ਲਈ ਲਿਜਾਇਆ ਜਾ ਰਿਹਾ ਹੈ। ਤਾਂ ਤੁਸੀਂ ਦੇਖੋ ਉਸ ਪਰਿਵਾਰ ਦਾ ਕੀ ਹਾਲ ਹੈ। ਤਾਂ ਉਹ ਪਰਿਵਾਰ ਤੁਸੀਂ ਦੇਖ ਸਕਦੇ ਹੋ ਉਸ ਦੀ ਮਾਂ ਨੂੰ ਸੰਭਾਲਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਪਰ ਮਾਂ ਦੇ ਅੱਥਰੂ ਹੈ ਨਹੀਂ ਰੁਕ ਰਹੇ। ਉਸ ਦੀ ਘਰਵਾਲੀ ਨਾਲ ਨਜ਼ਰ ਆ ਰਹੀ ਹੈ। ਤਾਂ ਪਰਿਵਾਰ ਨੇ ਕਦੇ ਨਹੀਂ ਸੋਚਿਆ ਸੀ ਕਿ ਉਹਨਾਂ ਨਾਲ ਅਜਿਹਾ ਭਾਣਾ ਜਿਹੜਾ ਕਿ ਉਹ ਵਰਤ ਜਾਵੇਗਾ। ਤਾਂ ਬੇਹੱਦ ਔਖੀ ਘੜੀ ਹੈ ਪਰਿਵਾਰ ਦੇ ਲਈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਉਸਦੇ ਮਾਤਾ ਜੀ ਬੇਹੋਸ਼ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਤਾਂ ਪਰਿਵਾਰ ਦਾ ਜਿਹੜਾ ਦੁੱਖ ਹੈ ਉਹ ਦੇਖਿਆ ਨਹੀਂ ਜਾ ਰਿਹਾ, ਦੁੱਖ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਤਾਂ ਉਸਦੀ ਮਾਤਾ ਦੀ ਤਬੀਅਤ ਵੀ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹ ਲਗਾਤਾਰ ਰੋ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਮਾਤਾ ਜੀ ਬੇਸੁੱਧ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕੋਈ ਵੀ ਸੁੱਧ ਉਸਦੇ ਮਾਤਾ ਨੂੰ ਨਹੀਂ ਰਹੀ ਹੈ, ਕਿਉਂਕਿ ਉਸਦਾ ਜਵਾਨ ਪੁੱਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਇਸ ਨੌਜਵਾਨ ਜਿਸ ਦੀ ਮੌਤ ਹੋਈ ਹੈ ਉਸਦੇ ਮਾਤਾ ਜੀ ਉਸਦੇ ਮਾਤਾ ਜੀ ਬੇਹੋਸ਼ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਵਾਨ ਪੁੱਤ ਨੂੰ ਆਪਣੇ ਹੱਥਾਂ ਦੇ ਨਾਲ ਤੋਰਨਾ, ਜਿਸ ਪੁੱਤ ਦਾ ਇੰਨੇ ਚਾਵਾਂ ਦੇ ਨਾਲ ਵਿਆਹ ਕੀਤਾ ਹੋਵੇ, ਪਾਲ ਪੋਸ ਕੇ ਵੱਡਾ ਕੀਤਾ ਹੋਵੇ, ਔਰ ਉਸੇ ਹੀ ਪੁੱਤ ਦੇ ਕੰਧਿਆਂ ਦੇ ਉੱਤੇ ਜਿਹੜੀ ਕਿ ਸਾਰੀ ਜ਼ਿੰਮੇਵਾਰੀ ਸੀਗੀ ਪਰਿਵਾਰ ਦੀ, ਤਾਂ ਮਾਂ ਨੇ ਕਦੀ ਨਹੀਂ ਸੀ ਸੋਚਿਆ ਕਿ ਉਸਦੇ ਪੁੱਤ ਨੂੰ ਐਦਾਂ ਇਸ ਦੁਨੀਆ ਤੋਂ ਅਲਵਿਦਾ ਕਹਿਣਾ ਪੈਣਾ ਹੈ। ਤਾਂ ਇਹ ਤਸਵੀਰਾਂ ਨੇ।
ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਫੁੱਟ-ਫੁੱਟ ਕੇ ਰੋਇਆ ਜਾ ਰਿਹਾ ਸਾਕ ਸੰਬੰਧੀਆਂ ਦੇ ਵੱਲੋਂ। ਤਾਂ ਹਰ ਇੱਕ ਦੀ ਅੱਖ ਹੈ ਜਿਹੜੀ ਉਹ ਨਮ ਨਜ਼ਰ ਆ ਰਹੀ ਹੈ। ਪਰਿਵਾਰ ਦੇ ਲਈ ਬੇਹੱਦ ਔਖੀ ਘੜੀ ਹੈ। ਉਸਦੀ ਪਤਨੀ ਦੀ ਅੱਖਾਂ ਦੇ ਵਿੱਚ ਅੱਥਰੂ ਹੈ, ਉਹ ਨਹੀਂ ਰੁਕ ਰਹੇ। ਤਾਂ ਜਿਸ ਨੌਜਵਾਨ ਦੀ ਮੌਤ ਹੋਈ ਹੈ, ਉਸਦੇ ਮਾਤਾ ਜੀ ਬੇਹੋਸ਼ ਹੁੰਦੇ ਹੋਏ ਨਜ਼ਰ ਆ ਰਹੇ। ਉਹਨਾਂ ਨੂੰ ਕੋਈ ਵੀ ਸੁੱਧ ਇਸ ਵੇਲੇ ਨਹੀਂ ਹੈ, ਕਿਉਂਕਿ ਉਸਦਾ ਜਵਾਨ ਪੁੱਤਰ ਹੈ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਮਿੱਠੇ ਸੁਭਾਅ ਦਾ, ਨਿੱਘੇ ਸੁਭਾਅ ਦਾ ਇਹ ਨੌਜਵਾਨ ਸੀਗਾ। ਤਾਂ ਨੋਰਮਲ ਫੈਮਲੀਆਂ ਦੇ ਵਾਂਗ ਹੀ ਫੈਮਿਲੀ ਸੀਗੀ ਔਰ ਪੂਰਾ ਘਰ ਦਾ ਬੋਝ ਸੀਗਾ ਜਿਹੜਾ ਉਹ ਇਸੇ ਹੀ ਨੌਜਵਾਨ ਦੇ ਕੰਧਿਆਂ ਤੇ ਸੀਗਾ। ਤਾਂ ਜੋ ਹੀ ਕੰਧਿਆਂ ਨੂੰ ਕੰਧਾ ਦੇਣ ਦੀ ਜਿਹੜੀ ਲੋੜ ਹੈ ਉਹ ਪੈ ਰਹੀ ਹੈ। ਤਾਂ ਪਰਿਵਾਰ ਦਾ ਜਿਹੜਾ ਦਰਦ ਹੈ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਸ ਪੁੱਤ ਨੇ ਆਪਣਾ ਨੌਜਵਾਨ ਪੁੱਤ ਤੋਰਿਆ ਹੋਵੇ ਉਹ ਦਰਦ ਉਹੀ ਸਮਝ ਸਕਦੇ ਨੇ।
ਇੱਕ ਪੇਟੀ ਚੱਕ ਲਓ, ਇੱਕ ਪੇਟੀ ਚੱਕ ਕੇ ਫੜਾ ਦਿਓ।
ਤਾਂ ਉਸਦੀ ਪਤਨੀ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਅੱਖਾਂ ਦੇ ਵਿੱਚ ਅੱਥਰੂ ਆ, ਨਹੀਂ ਰੁਕ ਰਹੇ। ਹਾਲਾਂਕਿ ਮ੍ਰਿਤਕ ਦੇਹ ਨੂੰ ਹੁਣ ਇੱਥੋਂ ਲਿਜਾਇਆ ਗਿਆ, ਤਾਂ ਕੁਝ ਹੀ ਮਿੰਟਾਂ ਦੇ ਵਿੱਚ ਅੰਤਿਮ ਸੰਸਕਾਰ ਉਹ ਕੀਤਾ ਜਾਵੇਗਾ, ਅੰਤਿਮ ਰਸਮਾਂ ਕਰਕੇ। ਤਾਂ ਤੁਸੀਂ ਦੇਖ ਸਕਦੇ ਹੋ ਉਸ ਮਾਂ ਦਾ ਕੀ ਹਾਲ ਹੈ। ਤਾਂ ਬੇਹੱਦ ਔਖੀ ਘੜੀ ਹੈ ਪਰਿਵਾਰ ਦੇ ਲਈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰਿਵਾਰ ਦੇ ਲਈ ਬੇਹੱਦ ਔਖੀ ਘੜੀ ਹੈ, ਕਿਉਂਕਿ ਪਰਿਵਾਰ ਦਾ ਇਕੱਲਾ ਇਕੱਲਾ ਜੀ ਜੋ ਪੂਰੇ ਘਰ ਨੂੰ ਸੰਭਾਲਿਆ ਹੋਇਆ ਸੀ, ਪੂਰੇ ਘਰ ਦੀ ਜ਼ਿੰਮੇਵਾਰੀ ਸੀ ਇਸ ਨੌਜਵਾਨ ਦੇ ਉੱਤੇ, ਤਾਂ ਅੱਜ ਉਹੀ ਸ਼ਖਸ ਹੈ ਜਿਹੜਾ ਕਿ ਉਹ ਨਹੀਂ ਰਿਹਾ। ਤਾਂ ਮਾਂ ਜਿਹੜੀ ਉਹ ਬੇਸੁੱਧ ਹੁੰਦੀ ਹੋਈ ਨਜ਼ਰ ਆ ਰਹੀ ਹੈ, ਪਤਨੀ ਉਸ ਦੀ ਅੱਖਾਂ ਦੇ ਵਿੱਚ ਅੱਥਰੂ ਨਹੀਂ ਰੁਕ ਰਹੇ। ਦੋ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਹੁਣ ਉਹਨਾਂ ਦਾ ਜਿਹੜਾ ਕੀ ਪਿਓ ਹੈ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਇਕਬਾਲ, dainiksavera, ਲੁਧਿਆਣਾ।